ਮੈਂ ਬੇਨਤੀ ਕਰਾਂ, ਸਾਧ ਕੀ ਮਹਿਮਾ ਵੇਦ ਨਾ ਜਾਣੇ। ਜਗਨਨਾਥਪੁਰੀ ਦੇ ਰਾਜੇ ਦੇ ਘਰ ਔਲਾਦ ਨਹੀਂ ਸੀ। ਸੰਤ ਕੀ ਹੈ, ਉਹਦੇ ਘਰ ਔਲਾਦ ਨਹੀਂ ਸੀ। ਤੇ ਆਪਾਂ ਪੜ੍ਹਦੇ ਹਾਂ, ਰੱਸੀਆਂ ਧਰ ਕੇ ਮਿਲਣਗੇ ਤੇਰਾ ਔਂਤਰ ਗਿਆਂ ਦਾ ਥਾਂ। ਮਾਵੇਂ ਮਾਵਾਂ ਭਾਵੇਂ ਹੋਵਣ ਪਰੀਆਂ, ਨਾਲ ਹੁਸਨ ਦੇ ਡੱਕ ਡੱਕ ਭਰੀਆਂ, ਛਾਂ ਘਰੀ ਵਿਆਹੀਆਂ ਵਰੀਆਂ, ਪਰ ਪੂਰਾ ਸ਼ਿੰਗਾਰ ਨਾ ਹੋਵੇ ਜੇ ਗਲ ਲਾਲਾਂ ਦਾ ਹਾਰ ਹੋਵੇ। ਜਿਸ ਘਰ ਦੀਵਾ ਨਾ ਬਲੇ, ਨਾ ਘਰ ਖੇਡੇ ਬਾਲ, ਭਾਵੇਂ ਹੋਵੇ ਛਤਰਪਤ ਉਸ ਤੋਂ ਭਲਾ ਚੰਡਾਲ। ਜਿਹਦੇ ਘਰ ਵਿੱਚ ਦੀਵਾ ਨਹੀਂ ਜਗਦਾ ਤੇ ਪੁੱਤ ਨਹੀਂ ਖੇਡਦਾ, ਕਹਿੰਦੇ ਭਾਵੇਂ ਰਾਜਾ ਵੀ ਹੋਵੇ ਪਰ ਉਹਦੇ ਨਾਲੋਂ ਚੰਡਾਲ ਚੰਗਾ ਜਿਹਦੇ ਘਰ ਬੱਚੇ ਦੇ ਬੋਲਣ ਦੀ ਆਵਾਜ਼ ਆਉਂਦੀ ਹੈ। ਰਾਜਾ ਵਿਆਕੁਲ ਹੋਇਆ, ਉਹਨੇ ਆਪਣੇ ਧਰਮ ਦੇ ਮੁਤਾਬਕ ਜਿਹੜੇ ਕਰਮ ਕਾਂਡ ਕੀਤੇ। ਆਖਰਕਾਰ ਜੋਤਸ਼ੀ ਕਹਿਣ ਲੱਗੇ, ਰਾਜਾ ਤੇਰੇ ਘਰ ਗਿਆਰਾਂ ਸਾਲ ਦਾ ਪੁੱਤਰ ਹੋ ਕੇ ਮਰ ਜਾਏਗਾ। ਕਹਿਣ ਲੱਗਾ, ਚਲੋ ਇਹ ਤਾਂ ਹੈ ਨੇ ਵੀ ਪੁੱਤਰ ਹੋਵੇਗਾ, ਦੁਨੀਆ ਤੋਂ ਸੌਂਤਰਾ ਹੋ ਕੇ ਜਾਵਾਂਗਾ। ਸਮਾਂ ਹੋਇਆ, ਪੁੱਤਰ ਜੰਮਿਆ। ਜਦੋਂ ਪੌਣੇ ਗਿਆਰਾਂ ਸਾਲ ਦਾ ਹੋ ਗਿਆ ਤੇ ਪਿਓ ਦਾ ਮਨ ਉਦਾਸ ਹੋ ਗਿਆ ਵੀ ਮੇਰੇ ਪੁੱਤ ਨੇ ਤੁਰ ਜਾਣਾ। ਯਾਦ ਰੱਖਿਆ ਜੇ, ਜਿਹੜੀ ਮੌਤ ਹੈ ਨਾ, ਆਪਾਂ ਜਿੰਨੇ ਗੁਨਾਹ ਕਰਦੇ ਹਾਂ ਆਪਾਂ ਮੌਤ ਨੂੰ ਭੁੱਲ ਕੇ ਕਰਦੇ ਹਾਂ। ਮੌਤ ਰੱਬ ਨੂੰ ਭੁੱਲਣ ਨਹੀਂ ਦਿੰਦੀ। ਇੱਕ ਸਾਖੀ ਮੇਰੇ ਸਾਹਮਣੇ ਆ ਗਈ, ਮੈਂ ਫਿਰ ਇੱਥੇ ਲਿਆਵਾਂਗਾ। ਬਾਬਾ ਪੈਂਦੇ ਖਾਂ ਜਰਨੈਲ ਹੋਇਆ ਗੁਰੂ ਹਰਗੋਬਿੰਦ ਸੱਚੇ ਪਾਤਸ਼ਾਹ ਦਾ। ਉਹ ਕਰਤਾਰਪੁਰ ਸਾਹਿਬ ਛੇਵੇਂ ਪਾਤਸ਼ਾਹ ਨੂੰ ਕਹਿਣ ਲੱਗਾ, ਜੀ ਮੈਨੂੰ ਵਿਕਾਰ ਬੜੇ ਤੰਗ ਕਰਦੇ ਨੇ। ਹਜ਼ੂਰ ਕਹਿਣ ਲੱਗੇ, ਪੈਂਦਿਆ ਸੱਤਾਂ ਦਿਨਾਂ ਤੇਰੀ ਮੌਤ ਕਿੰਨਾ ਕੁ ਤੰਗ ਕਰਨਗੇ। ਜਦੋਂ ਘਰ ਗਿਆ ਨਾ ਤੇ ਘਰ ਵਾਲੀ ਬੇਗਮ ਪਾਣੀ ਲੈ ਕੇ ਤੇ ਕਹਿਣ ਲੱਗਾ, ਬੇਗਮੇ ਮੈਂ ਪਾਣੀ ਨਹੀਂ ਪੀਣਾ, ਮੈਨੂੰ ਰੋਟੀ ਨਹੀਂ ਲੰਘਦੀ, ਮੈਨੂੰ ਪੀਰ ਨੇ ਕਿਹਾ ਸੱਤਾਂ ਦਿਨਾਂ ਤੇਰੀ ਮੌਤ, ਮੈਂ ਬੜਾ ਅੰਨ ਖਾਧਾ ਤੇ ਮੈਂ ਅੰਨ ਗੰਦਾ ਨਹੀਂ ਕਰਨਾ, ਮੇਰੇ ਲਾਗੇ ਨਾ ਮੈਨੂੰ ਅੱਲਾ ਅੱਲਾ ਕਰ ਲੈਣ ਦੇ। ਨੌ ਦਿਨ ਲੰਘ ਗਏ, ਅੱਜ ਪੈਂਦਾ ਨਹਾਤਾ, ਕੱਪੜੇ ਧੋਤੇ ਪਾਏ ਤੇ ਖੇਸ ਦੀ ਬੁੱਕਲ ਮਾਰ ਕੇ ਗਿਆ ਤੇ ਕਹਿਣ ਲੱਗਾ, ਪੀਰ ਜੀ ਤੁਹਾਡਾ ਬਚਨ ਕਦੇ ਖਾਲੀ ਨਹੀਂ ਗਿਆ ਤੇ ਤੁਸੀਂ ਮੈਨੂੰ ਕਿਹਾ ਸੱਤਾਂ ਦਿਨਾਂ 'ਚ ਮਰਨਾ ਹੈ, ਅੱਜ ਨੌ ਦਿਨ ਹੋ ਗਏ ਨੇ ਮੈਂ ਮਰਿਆ ਨਹੀਂ। ਤੇ ਗੁਰਦੇਵ ਕਹਿੰਦੇ, ਪੈਂਦਿਆ ਤੇਰੇ ਵਿਕਾਰਾਂ ਦਾ ਕੀ ਹਾਲ? ਕਹਿਣ ਲੱਗਾ, ਜੀ ਵਿਕਾਰ ਤਾਂ ਲਾਗੇ ਨਹੀਂ ਆਏ। ਕਹਿੰਦੇ ਵਿਕਾਰ ਤਾਈਓ ਲਾਗੇ ਨਹੀਂ ਆਏ ਵੀ ਤੈਨੂੰ ਮੌਤ ਚੇਤੇ ਸੀ। ਮੈਂ ਸਵੇਰੇ ਮੰਜੀ ਸਾਹਿਬ ਕਿਹਾ ਸੀ ਨਾ, ਜਿਹੜੇ ਸੰਤ ਕਫਣੀ ਪਾਉਂਦੇ ਸਨ ਉਹਦਾ ਭਾਵ ਸੀ, ਉਹ ਕਹਿੰਦੇ ਸਨ ਵੀ ਅਸੀਂ ਮਰੇ ਹੋਏ ਹਾਂ ਤੇ ਮਰਿਆ ਬੰਦਾ ਗਲਤੀ ਨਹੀਂ ਕਰਦਾ। ਜਦੋਂ ਵੇਖਿਆ ਵੀ ਮੇਰਾ ਪੁੱਤਰ ਹੁਣ ਤਿੰਨ ਮਹੀਨੇ ਰਹਿ ਗਏ ਨੇ, ਪੁੱਤ ਨੂੰ ਨਾਲ ਲਿਆ ਤੇ ਸੰਤਾਂ ਦੇ ਡੇਰੇ ਤੇ ਗਿਆ। ਕਹਿਣ ਲੱਗਾ, ਬਾਬਾ ਜੀ ਸਾਰਾ ਕੁਝ ਬੱਚੇ ਵਾਸਤੇ ਸੀ, ਮੈਂ ਨੌਕਰ ਚਾਕਰ ਛੱਡ ਚੱਲਿਆ, ਰਾਸ਼ਨ ਪਾਣੀ ਜਿੰਨਾ ਵੀ ਚਾਹੀਦਾ ਭੇਜਾਂਗਾ। ਇਹ ਤਿੰਨ ਮਹੀਨੇ ਨੇ, ਜਦੋਂ ਮੇਰਾ ਪੁੱਤ ਚੜ੍ਹਾਈ ਕਰ ਗਿਆ, ਅਰਦਾਸ ਕਰ ਜਾ ਤੇ ਪ੍ਰਭੂ ਦੇ ਚਰਨਾਂ ਵਿੱਚ ਪਹੁੰਚ ਜਾਏ।
ਮਹਾਤਮਾ ਨੇ ਬੱਚੇ ਨੂੰ ਆਪਣੇ ਕੋਲ ਰੱਖਿਆ। ਮੈਂ ਵਾਰ-ਵਾਰ ਕਹਿ ਰਿਹਾ, ਮੌਤ ਬੜੀ ਪ੍ਰਬਲ ਹੈ, ਮੌਤ ਤੋਂ ਬੜਾ ਡਰ ਆਉਂਦਾ ਹੈ। ਪੰਜ ਦਿਨ ਪਹਿਲਾਂ ਬੱਚੇ ਰੋਟੀ ਛੱਡ ਦਿੱਤੀ। ਮਹਾਤਮਾ ਕਹਿੰਦੇ, ਪੁੱਤਰ ਰੋਟੀ ਨਹੀਂ ਖਾਂਦਾ? ਕਹਿੰਦਾ, ਬਾਬਾ ਜੀ ਮੇਰੇ ਪੰਜ ਦਿਨ ਬਾਕੀ ਦੇ ਰਹਿ ਗਏ, ਮੈਂ ਮਰ ਜਾਣਾ, ਰੋਟੀ ਲੰਘਦੀ ਨਹੀਂ। ਮਹਾਤਮਾ ਨੇ ਮੱਥਾ ਪਲੋਸਿਆ ਤੇ ਕਹਿਣ ਲੱਗੇ, ਪੁੱਤਰ ਗੱਲ। ਕਹਿੰਦਾ ਜੀ ਸਾਨੂੰ ਜੋਤਸ਼ੀਆਂ ਨੇ ਕਿਹਾ ਸੀ ਕਿ ਤੇਰੀ ਉਮਰ ਗਿਆਰਾਂ ਸਾਲ ਹੈ ਤੇ ਪੰਜਾਂ ਦਿਨਾਂ ਨੂੰ ਗਿਆਰਾਂ ਸਾਲ ਪੂਰੇ ਹੋ ਜਾਣੇ ਨੇ। ਕਹਿਣ ਲੱਗੇ, ਪੁੱਤਰ ਤੇਰੇ ਪਿਓ ਨੂੰ, ਜੋਤਸ਼ੀਆਂ ਨੂੰ ਤੇ ਤੁਹਾਨੂੰ ਭੁਲੇਖਾ ਪਿਆ ਹੈ, ਤੇਰੀ ਉਮਰ ਗਿਆਰਾਂ ਸਾਲ, ਇੱਕ ਸੌ ਗਿਆਰਾਂ ਸਾਲ ਗਿਆਰਾਂ ਮਹੀਨੇ ਤੇ ਗਿਆਰਾਂ ਦਿਨ ਹੈ, ਮੌਤ ਦਾ ਫਿਕਰ ਨਾ ਕਰ। ਜਦੋਂ ਦਿਨ ਲੰਘੇ, ਬੱਚੇ ਨੂੰ ਚਾਅ ਚੜ੍ਹ ਗਿਆ, ਪਿਓ ਨੂੰ ਖਬਰ ਮਿਲੀ ਔਰ ਉਹਨੇ ਆਖਿਆ, ਮੈਨੂੰ ਅੱਜ ਪਤਾ ਲੱਗਾ ਸਾਧ ਕੀ ਮਹਿਮਾ ਵੇਦ ਨਾ ਜਾਣਿਆ। ਸੰਤਾ ਨੇ ਸੌ ਸਾਲ ਉਮਰ ਵਧਾ ਦਿੱਤੀ। ਪਰ ਮੈਂ ਬਾਰ-ਬਾਰ ਬੇਨਤੀ ਕਰ ਰਿਹਾ, ਸੰਤ ਥਾਂ ਥਾਂ ਤੇ ਮਿਲਦੇ ਨਹੀਂ, ਕਿਉਂਕਿ ਮੈਂ ਵੇਦਾਂਤ ਦੀ ਇੱਕ ਪੰਕਤੀ ਪੜ੍ਹੀ ਸੀ, ਬਣ ਬਣ ਮੈਂ ਚੰਦਨ ਨਹੀਂ, ਗਿਰ ਗਿਰ ਮਾਣਕ ਨਾਹੇ। ਹਰ ਪਹਾੜ ਵਿੱਚ ਮਾਣਕ ਨਹੀਂ, ਹਰ ਜੰਗਲ ਵਿੱਚ ਚੰਦਨ ਦਾ ਬੂਟਾ ਨਹੀਂ, ਤੇ ਸੰਤ ਵੀ ਥਾਂ ਥਾਂ ਤੇ ਨਹੀਂ ਮਿਲਦੇ। ਜਿਨ੍ਹਾਂ ਦੇ ਕਰਮ ਚੰਗੇ ਨੇ ਉਹਨਾਂ ਨੂੰ ਸੰਤ ਮਿਲੇ। ਔਰ ਇਸੇ ਕਰਕੇ ਆਪਾਂ ਅਰਦਾਸ ਕਰਦੇ ਹਾਂ, ਸੇਈ ਪਿਆਰੇ ਮੇਲ ਜਿਨ੍ਹਾਂ ਮਿਲਿਆ ਤੇਰਾ ਨਾਮ ਚਿੱਤ ਆਵੇ। ਤੇ ਕਿਉਂ ਮਿਲਿਆ ਨਾਮ ਚਿੱਤ ਆਵੇਗਾ? ਕਿਉਂਕਿ ਆਪਾਂ ਪੜ੍ਹਦੇ, ਜਿਹਨਾਂ ਸਾਸ ਗਰਾਸ ਨਾ ਵਿਸਰੇ, ਹਰ ਨਾਮਾ ਮਨ ਮੰਤ, ਧੰਨ ਸੇਈ ਨਾਨਕਾ ਪੂਰਨ ਸੋਈ ਸੰਤ। ਗੁਰੂ ਬਾਬਾ ਸਾਡੇ ਤੇ ਕਿਰਪਾ ਕਰੇ, ਸਾਨੂੰ ਇਹੋ ਜਿਹੇ ਮਹਾਂਪੁਰਸ਼ਾਂ ਦੀ ਸੰਗਤ ਨਸੀਬ ਹੋਵੇ। ਗੁਰੂ ਗ੍ਰੰਥ ਸੱਚੇ ਪਾਤਸ਼ਾਹ ਦਾ ਧੰਨਵਾਦ, ਗੁਰੂ ਕਿਆਂ ਸੰਗਤਾਂ ਦਾ ਧੰਨਵਾਦ, ਤੇ ਨਾਲ ਇਹਨਾਂ ਗੁਰਮੁਖ ਪਿਆਰੇ ਰਾਗੀ ਸਿੰਘਾਂ ਭੁਜੰਗੀਆਂ ਦਾ ਧੰਨਵਾਦ, ਤੇ ਗੁਰੂ ਰਾਮਦਾਸ ਦੇ ਦਰ ਦੇ ਇਹ ਰਾਗੀ ਨੇ, ਉਹਨਾਂ ਦੇ ਚਰਨਾਂ 'ਚ ਬੇਨਤੀ ਕਰਾਂਗਾ, ਪਾਤਸ਼ਾਹ ਇਹਨਾਂ ਨੇ ਚਿੱਟੇ ਕੱਪੜੇ ਪਾਏ ਨੇ, ਇਹਨਾਂ ਮੇਰੇ ਅਜੀਜ਼ ਬੱਚਿਆਂ ਦੇ ਉੱਪਰ ਹੱਥ ਰੱਖੀ, ਇਹਨਾਂ ਦੇ ਕੱਪੜੇ ਨੂੰ ਦਾਗ ਨਾ ਲੱਗੇ। ਇਹ ਮੈਂ ਗੁਰੂ ਰਾਮਦਾਸ ਪਾਤਸ਼ਾਹ ਕੋਲ ਇਹਨਾਂ ਵਾਸਤੇ ਅਰਦਾਸ ਕਰਦਾ। ਗੁਰੂ ਬਾਬਾ ਬਹੁੜੀ ਕਰੇ। ਵਾਰ-ਵਾਰ ਧੰਨਵਾਦ, ਭੁੱਲਾਂ ਚੁੱਕਾਂ ਦੀ ਮਾਫੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।